ਪਿਆਰੇ ਬੱਚਿਓ, PT3 ਦੇ ਦੌਰਾਨ ਅਸੀਂ ਨਿੱਜੀ ਪੱਤਰ ਲਿਖਣੇ ਸਿੱਖਾਂਗੇ। ਪਹਿਲਾਂ ਅਸੀਂ ਜਾਣਾਂਗੇ ਕਿ ਨਿੱਜੀ ਪੱਤਰ ਹੁੰਦੇ ਕੀ ਹਨ। ਵਿਦਿਆਰਥੀਓ, ਇਹ ਪੱਤਰ ਅਸੀਂ ਆਪਣੇ ਰਿਸ਼ਤੇਦਾਰਾਂ, ਮਿੱਤਰ, ਸਹੇਲੀਆਂ ਜਾਂ ਦੂਰ ਦੁਰਾਡੇ ਬੈਠੇ ਹੋਰ ਜਾਣਕਾਰਾਂ ਨਾਲ ਸੰਪਰਕ ਕਾਇਮ ਰੱਖਣ ਲਈ ਲਿਖਦੇ ਹਾਂ। ਤੇ ਜੋ ਸਾਡਾ ਅੱਜ ਦਾ ਪੱਤਰ ਹੈ, ਉਹ ਹੈ ਆਪਣੇ ਦੂਰ ਬੈਠੇ ਕਿਸੇ ਮਿੱਤਰ ਜਾਂ ਸਹੇਲੀ ਨੂੰ ਆਪਣੀ ਵੱਡੀ ਭੈਣ ਦੇ ਵਿਆਹ ਲਈ ਸੱਦਾ ਪੱਤਰ। ਨਿੱਜੀ ਪੱਤਰ ਦੇ ਆਰੰਭ ਵਿੱਚ ਖੱਬੇ ਪਾਸੇ ਸਭ ਤੋਂ ਉੱਪਰ ਲਿਖਣ ਵਾਲੇ ਦਾ ਪਤਾ ਲਿਖਿਆ ਜਾਂਦਾ ਹੈ, ਜਿਸ ਵਿੱਚ ਮਕਾਨ, ਗਲੀ ਨੰਬਰ ਅਤੇ ਸ਼ਹਿਰ ਦਾ ਨਾਮ ਹੁੰਦਾ ਹੈ। ਲੇਕਿਨ ਜੇਕਰ ਸਿਚੁਏਸ਼ਨ ਦੇ ਵਿੱਚ ਤੁਹਾਨੂੰ ਕੋਈ ਪਤਾ ਲਿਖ ਕੇ ਨਹੀਂ ਦਿੱਤਾ ਗਿਆ, ਤਾਂ ਅਸੀਂ ਲਿਖਾਂਗੇ ਪ੍ਰੀਖਿਆ ਭਵਨ, ਅਗਲੀ ਲਾਈਨ ਵਿੱਚ ਸਕੂਲ ਦਾ ਨਾਮ ਆਵੇਗਾ ਤੇ ਇਸ ਦੇ ਹੇਠਾਂ ਸ਼ਹਿਰ ਦਾ ਨਾਂ। ਇਸ ਤੋਂ ਬਾਅਦ ਮਿਤੀ ਲਿਖੀ ਜਾਵੇਗੀ। ਬੱਚਿਓ, ਮਿਤੀ ਤੁਸੀਂ ਉਹੀ ਲਿਖਣੀ ਹੈ ਜਿਸ ਦਿਨ ਤੁਸੀਂ ਪੱਤਰ ਲਿਖ ਰਹੇ ਹੋ। ਇਸ ਦੇ ਵਿੱਚ ਵਿਸ਼ਾ ਹੈਡਿੰਗ ਨਹੀਂ ਲਿਖਿਆ ਜਾਵੇਗਾ, ਕਿਉਂਕਿ ਨਿੱਜੀ ਪੱਤਰਾਂ ਵਿੱਚ ਅਸੀਂ ਵਿਸ਼ਾ ਨਹੀਂ ਲਿਖਦੇ ਹਾਂ। ਅਗਲੇ ਭਾਗ ਵਿੱਚ ਜਿਸ ਨੂੰ ਪੱਤਰ ਲਿਖਿਆ ਜਾ ਰਿਹਾ ਹੈ, ਉਸ ਨੂੰ ਸੰਬੋਧਨ ਕਰਾਂਗੇ। ਸਾਡਾ ਅੱਜ ਦਾ ਪੱਤਰ ਮਿੱਤਰ ਜਾਂ ਸਹੇਲੀ ਨੂੰ ਲਿਖਿਆ ਜਾ ਰਿਹਾ ਹੈ, ਤਾਂ ਅਸੀਂ ਉਸ ਦਾ ਨਾਮ ਲੈ ਕੇ ਸੰਬੋਧਨ ਕਰਦੇ ਹੋਏ ਲਿਖਾਂਗੇ, ਜਿਵੇਂ ਪਿਆਰੇ ਮਿੱਤਰ ਰਾਜੂ ਜਾਂ ਪਿਆਰੀ ਸਹੇਲੀ ਰਜਨੀ, ਪਿਆਰ ਭਰੀ ਗਲਵੱਕੜੀ। ਕਈ ਬੱਚਿਆਂ ਨੂੰ ਗਲਵੱਕੜੀ ਦਾ ਅਰਥ ਨਹੀਂ ਪਤਾ ਹੋਵੇਗਾ। ਗਲਵੱਕੜੀ ਤੋਂ ਭਾਵ ਹੈ ਕਿਸੇ ਨੂੰ ਘੁੱਟ ਕੇ ਗਲੇ ਨਾਲ ਲਗਾਉਣਾ। ਅੱਗੇ ਪਹਿਲਾਂ ਮਿੱਤਰ ਜਾਂ ਸਹੇਲੀ ਨੂੰ ਅਸੀਂ ਆਪਣਾ ਹਾਲ ਚਾਲ ਦੱਸਾਂਗੇ, ਫਿਰ ਉਸਨੂੰ ਉਸਦਾ ਹਾਲ ਚਾਲ ਪੁੱਛ ਸਕਦੇ ਹਾਂ। ਜਿਵੇਂ ਇੱਥੇ ਅਸੀਂ ਲਿਖਿਆ ਹੈ ਕਿ ਮੈਂ ਇੱਥੇ ਠੀਕ ਠਾਕ ਹਾਂ ਅਤੇ ਆਸ ਕਰਦਾ ਹਾਂ ਕਿ ਤੂੰ ਅਤੇ ਤੇਰਾ ਪਰਿਵਾਰ ਵੀ ਉੱਥੇ ਠੀਕ ਹੋਵੇਗਾ। ਉਸ ਤੋਂ ਬਾਅਦ ਜਿਸ ਮਕਸਦ ਨਾਲ ਤੁਸੀਂ ਪੱਤਰ ਲਿਖਿਆ ਹੈ, ਉਸ ਮਕਸਦ ਨੂੰ ਤੁਸੀਂ ਬਿਆਨ ਕਰਨਾ ਹੈ। ਇੱਥੇ ਸਾਡਾ ਉਦੇਸ਼ ਆਪਣੀ ਸਹੇਲੀ ਨੂੰ ਆਪਣੀ ਵੱਡੀ ਭੈਣ ਦੇ ਵਿਆਹ 'ਤੇ ਸੱਦਾ ਦੇਣਾ ਹੈ, ਤਾਂ ਉਸਨੂੰ ਵਿਆਹ ਦਾ ਪੂਰਾ ਵੇਰਵਾ ਦਿਓਗੇ ਕਿ ਵਿਆਹ ਕਦੋਂ, ਕਿੱਥੇ ਅਤੇ ਕਿਵੇਂ ਹੋਣਾ ਹੈ। ਜਿਵੇਂ ਅਸੀਂ ਲਿਖਿਆ ਹੈ ਕਿ ਤੈਨੂੰ ਜਾਣ ਕੇ ਖੁਸ਼ੀ ਹੋਵੇਗੀ ਕਿ ਮੇਰੀ ਵੱਡੀ ਭੈਣ ਦਾ ਵਿਆਹ 25 ਅਪ੍ਰੈਲ ਨੂੰ ਹੋਣਾ ਤੈਅ ਹੋਇਆ ਹੈ। ਦੇਖੋ ਬੱਚਿਓ, ਇੱਥੇ ਮਿੱਤਰ ਜਾਂ ਸਹੇਲੀ ਨੂੰ ਵਿਆਹ ਦੀ ਤਰੀਕ ਬਾਰੇ ਜਾਣਕਾਰੀ ਦਿੱਤੀ ਗਈ ਹੈ।
ਅੱਗੇ, ਵਿਆਹ ਪਟਿਆਲੇ ਹੋਣਾ ਹੈ ਅਤੇ ਵਿਆਹ ਦੇ ਲਈ ਮਹਾਰਾਜਾ ਪੈਲੇਸ ਬੁੱਕ ਕਰਵਾਇਆ ਗਿਆ ਹੈ। ਇੱਥੇ ਵਿਆਹ ਦੇ ਸਥਾਨ ਬਾਰੇ ਦੱਸਿਆ ਗਿਆ ਹੈ। ਇਸ ਤੋਂ ਬਾਅਦ ਵਿਆਹ ਨਾਲ ਸੰਬੰਧਿਤ ਹੋਰ ਜਾਣਕਾਰੀ ਦਿੰਦੇ ਹੋਏ ਉਸਨੂੰ ਸੱਦਾ ਦਿਓਗੇ, ਜਿਵੇਂ ਵਿਆਹ ਤੋਂ ਪਹਿਲਾਂ ਦੀਆਂ ਰਸਮਾਂ ਘਰ ਵਿੱਚ ਹੀ ਹੋਣੀਆਂ ਹਨ, ਇਸ ਲਈ ਤੂੰ ਵਿਆਹ ਤੋਂ 3-4 ਦਿਨ ਪਹਿਲਾਂ ਹੀ ਆ ਜਾਵੀਂ ਅਤੇ ਮੇਰੇ ਨਾਲ ਵਿਆਹ ਦੇ ਕੰਮਾਂ ਵਿੱਚ ਹੱਥ ਵਟਾਵੀਂ। ਅਸੀਂ ਮਿੱਤਰ ਜਾਂ ਸਹੇਲੀ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਨਾਲ ਸੱਦਾ ਦੇ ਸਕਦੇ ਹਾਂ, ਜਿਵੇਂ ਇੱਥੇ ਲਿਖਿਆ ਹੈ, ਤੂੰ ਅੰਕਲ, ਆਂਟੀ ਅਤੇ ਛੋਟੀ ਭੈਣ ਨੂੰ ਵੀ ਨਾਲ ਲੈ ਕੇ ਆਵੀਂ। ਵਿਦਿਆਰਥੀਓ, ਇਸ ਭਾਗ ਦੇ ਅੰਤ ਵਿੱਚ ਅਸੀਂ ਆਪਣੇ ਮਿੱਤਰ ਜਾਂ ਸਹੇਲੀ ਦੇ ਮਾਤਾ-ਪਿਤਾ ਨੂੰ ਵਿਸ਼ ਕਰਾਂਗੇ, ਜਿਵੇਂ ਇੱਥੇ ਲਿਖਿਆ ਹੈ, ਮੇਰੇ ਵੱਲੋਂ ਆਂਟੀ ਅਤੇ ਅੰਕਲ ਜੀ ਨੂੰ ਸਤਿ ਸ਼੍ਰੀ ਅਕਾਲ ਅਤੇ ਛੋਟੀ ਭੈਣ ਨੂੰ ਪਿਆਰ, ਮੈਂ ਤੇਰੀ ਉਡੀਕ ਕਰਾਂਗਾ। ਤੇ ਅੱਗੇ ਪੱਤਰ ਦੇ ਅੰਤ ਵਿੱਚ ਲਿਖਾਂਗੇ, ਤੇਰਾ ਮਿੱਤਰ ਜਾਂ ਤੇਰੀ ਸਹੇਲੀ। ਇਸ ਤੋਂ ਬਾਅਦ ਅਗਲੀ ਲਾਈਨ ਵਿੱਚ ਲਿਖਣ ਵਾਲੇ ਦਾ ਨਾਮ ਆਵੇਗਾ। ਜੇਕਰ ਸਿਚੁਏਸ਼ਨ ਵਿੱਚ ਤੁਹਾਨੂੰ ਕੋਈ ਨਾਮ ਨਹੀਂ ਦਿੱਤਾ ਗਿਆ ਤਾਂ ਤੁਸੀਂ ਇੱਥੇ ਆਪਣਾ ਨਾਮ ਵੀ ਲਿਖ ਸਕਦੇ ਹੋ। ਧੰਨਵਾਦ।